ਕਿ ਪਿਛਲੀ ਵਾਰੀ ਜਦੋਂ ਸੈਸ਼ਨ ਲੱਗਿਆ ਸੀ, ਉਸ ਵੇਲੇ ਮੇਰੇ ਹਲਕੇ ਦੇ ਵਿੱਚ ਤਿੰਨ ਸਕੂਲ ਜਿਹੜੇ ਸੀ ਟੀਚਰਲੈਸ ਸੀਗੇ। ਮੰਤਰੀ ਸਾਹਿਬ ਮੈਨੂੰ ਕਹਿੰਦੇ ਵੀ ਤੁਹਾਨੂੰ ਅਸੀਂ ਟੀਚਰਲੈਸ ਸਕੂਲ ਨਹੀਂ ਰਹਿਣ ਦਿਆਂਗੇ, ਵੀ ਤੁਹਾਡੇ ਜਾਣ ਤੱਕ ਟੀਚਰ ਦੇ ਦਿਆਂਗੇ। ਪਰ ਆ ਤਿੰਨ ਮਹੀਨੇ ਬਾਅਦ ਉਹ ਤਿੰਨ ਦੇ ਚਾਰ ਹੋ ਗਏ। ਮੈਂ ਇਹ ਮੰਤਰੀ ਸਾਹਿਬ ਨੂੰ ਜਾਣਨਾ ਚਾਹਨਾ ਕਿ ਕਿਹਦੀ ਸਜ਼ਾ ਕਿਹਨੂੰ ਦੇ ਰਹੇ ਹੋ?
ਤਿੰਨ ਅਸਾਮੀਆਂ ਸਰ ਇੱਥੇ ਟੀਚਿੰਗ ਦੀਆਂ ਨੇ, ਇੱਕ ਅਸਾਮੀ ਸਰ ਇੱਥੇ ਨਾਨ ਟੀਚਿੰਗ ਦੀ ਹੈ। ਬੱਚੇ ਪੜ੍ਹਦੇ ਆ ਸਰ ਇੱਥੇ ਨੌਂ, ਪਰ ਇਹ ਸਰ ਸਕੂਲ ਟੀਚਰਲੈਸ ਨਹੀਂ, ਆਰਜੀ ਪ੍ਰਬੰਧ ਸਰ। ਉੱਥੇ ਟੀਚਰ ਸਾਡਾ ਜਾਂਦਾ ਹੈ, ਪੜ੍ਹਾਉਂਦਾ ਹੈ। ਸਰ ਮੈਨੂੰ ਪਤਾ ਸੀ, ਮੈਨੂੰ ਪਤਾ ਸੀ, I have come well prepared sir. ਇਹ ਮੇਰੇ ਕੋਲ ਬੰਗੇ ਹਲਕੇ ਦੀ ਸਾਰੀ ਸਕੂਲਾਂ ਦੀ ਡਿਟੇਲ ਹੈ ਸਰ, ਜਿੰਨੇ ਪ੍ਰਾਇਮਰੀ ਹੈ, ਜਿੰਨੇ ਮਿਡਲ ਹੈ, ਜਿੰਨੇ ਹਾਈ ਹੈ sir, senior secondary school. Sir, ਅੱਜ ਤੱਕ ਤਾਂ ਬੱਚਿਆਂ ਨੂੰ ਮੰਨਿਆ ਹੀ ਨਹੀਂ ਸੀ। ਮੈਂ ਤਾਂ ਤੀਹ ਲੱਖ ਦੇ ਤੀਹ ਲੱਖ ਬੱਚਿਆਂ ਨੂੰ ਆਪਣਾ ਮੰਨਦਾ। ਨੌਂ ਸੌ ਸਕੂਲਾਂ 'ਚ ਖੁਦ ਜਾ ਕੇ ਦੇਖਿਆ। ਤੇਰਾਂ ਕਰੋੜ ਰੁਪਇਆ ਸਰ ਤੇਈ ਮਹੀਨਿਆਂ ਦੀ bhagwant mann ਸਰਕਾਰ ਨੇ ਹਲਕਾ ਬੰਗੇ 'ਚ ਭੇਜਿਆ ਸਰ, ਤੇਰਾਂ ਕਰੋੜ। ਸਰ, ਅਸੀਂ ਇਸ ਹਾਊਸ 'ਚ ਕਮਿਟ ਕੀਤਾ ਸੀਗਾ ਬਾਈ ਥਰਟੀ ਫਸਟ ਆਫ ਮਾਰਚ, ਇਕੱਤੀ ਮਾਰਚ ਆਈ ਸਰ, ਅਗਲੇ ਵੀਹ ਪੱਚੀ ਦਿਨਾਂ 'ਚ ਪੰਜਾਬ ਦੇਸ਼ ਦਾ ਪਹਿਲਾ ਸੂਬਾ ਬਣਨ ਜਾ ਰਿਹਾ ਜਿਸ ਦਾ ਹਰ ਇੱਕ ਪ੍ਰਾਇਮਰੀ, ਹਰ ਇੱਕ ਮਿਡਲ, ਹਰ ਇੱਕ ਹਾਈ ਸਕੂਲ, ਹਰ ਇੱਕ ਸੀਨੀਅਰ ਸੈਕੰਡਰੀ ਸਕੂਲ ਵਾਈਫਾਈ ਹੋਊਗਾ sir. Punjab will be the first state ਜਿਹਦਾ ਕੋਈ ਵੀ ਸਕੂਲ ਸਰ ਟੀਚਰਲੈਸ ਜਾਂ ਸਿੰਗਲ ਟੀਚਰ ਨਹੀਂ ਹੋਊਗਾ ਸਰ।
ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਜੀ।
ਇੱਕ ਹਜ਼ਾਰ ਪੰਜ।
ਬੈਠੋ, ਬੈਠੋ।
ਇੱਕ ਹਜ਼ਾਰ ਪੰਜ ਸਰ।
ਸਵਾਲ ਪੜ੍ਹਨਾ ਚਾਹੋਗੇ ਤਾਂ ਦੇਖ ਲਓ।
ਹਾਂ ਸਰ, ਮੈਂ ਇਹਨਾਂ ਨੂੰ ਕਿਉਂਕਿ ਵਿਧਾਨ ਸਭਾ ਹਲਕਾ ਬੰਗਾ ਦੇ ਵਿੱਚ ਮੈਂ ਪੁੱਛਿਆ ਕਿੰਨੇ ਸਕੂਲ ਸਰਕਾਰੀ ਸਕੂਲ ਆ ਜਿੱਥੇ ਟੀਚਰ ਹੀ ਨਹੀਂ ਹੈਗੇ, ਔਰ ਦੂਸਰਾ ਸੀ ਕਿ ਵਿਧਾਨ ਸਭਾ ਹਲਕਾ ਬੰਗਾ ਦੇ ਵਿੱਚ ਵੱਖ-ਵੱਖ ਸਕੂਲਾਂ ਦੇ ਵਿੱਚ ਟੀਚਿੰਗ ਤੇ ਨਾਨ ਟੀਚਿੰਗ ਜਿਹੜਾ ਜਿੰਨੀ ਸ਼ਾਰਟੇਜ ਆ, ਕਿੰਨੀਆਂ ਪੋਸਟਾਂ ਤੇ ਕਿੰਨੀਆਂ ਸ਼ਾਰਟ, ਉਹਦੇ ਮੈਂ ਪੁੱਛਿਆ ਸੀ ਉਹਦਾ
ਜੀ ਮ- ਜੀ, ਸਰਦਾਰ ਹਰਜੋਤ ਸਿੰਘ ਬੈਂਸ।
ਨਹੀਂ, ਮੈਂ ਸਰ ਜਵਾਬ ਆ ਗਿਆ, ਮੈਂ ਸਰ ਨਹੀਂ।
ਅੱਛਾ, ਚਲੋ ਠੀਕ ਹੈ, ਸਪਲੀਮੈਂਟਰੀ ਜੀ।
ਸਰ, ਉਹਨਾਂ ਦਾ ਜਿਹੜਾ ਪਾਰਟ ਏ ਸੀ ਉਹਦਾ ਤਾਂ ਜਵਾਬ ਆ ਗਿਆ, ਬੀ ਦਾ ਜਵਾਬ ਨਹੀਂ ਆਇਆ ਮੈਨੂੰ। ਔਰ ਸਰ, ਜਿਹੜਾ ਇਹਦੇ ਵਿੱਚ ਮੰਤਰੀ ਸਾਹਿਬ ਬੜਾ ਵਧੀਆ ਕੰਮ ਕਰ ਰਹੇ ਆ ਕਿ ਜਿੱਥੇ ਸਿਰਫ ਅੱਠ ਹਜ਼ਾਰ ਬੱਚਿਆਂ ਨੇ ਐਜੂਕੇਸ਼ਨ ਲੈਣੀ ਹੈ, ਜਿਹੜੇ ਸਕੂਲ ਆਫ ਐਮੀਨੈਂਸ ਬਣਾ ਰਹੇ ਆ, ਉਹਨਾਂ ਦਾ ਤਾਂ ਅਹ, ਮੰਤਰੀ ਸਾਹਿਬ ਬੜਾ ਫਿਕਰ ਕਰਦੇ ਆ, ਪਰ ਉੱਨੀ ਹਜ਼ਾਰ ਦੋ ਸੌ ਬਾਹਠ ਸਕੂਲ ਸਰਕਾਰੀ ਸਕੂਲ ਜਿੱਥੇ ਤੀਹ ਲੱਖ ਬੱਚੇ ਪੜ੍ਹਦੇ ਆ, ਮੈਂ ਸਮਝਦਾ ਉਹਨਾਂ ਦਾ ਮੰਤਰੀ ਸਾਹਿਬ ਨੂੰ ਫਿਕਰ ਘੱਟ ਹੈ। ਔਰ ਇਸੇ ਕਰਕੇ ਹੀ ਸਾਡੇ ਹਲਕੇ ਦੇ ਵਿੱਚ ਚਾਰ ਸਕੂਲ ਜਿਹੜੇ ਟੀਚਰਲੈਸ ਹੈ। ਪਰ ਮੈਂ ਧੰਨਵਾਦ ਕਰਨਾ ਚਾਹੂੰਗਾ ਸੀਐਮ ਸਾਹਿਬ ਦਾ, ਕੱਲ ਉਹਨਾਂ ਨੇ ਇਹ ਕਿਹਾ ਕਿ ਤੇਰੇ ਜਾਣ ਤੋਂ ਪਹੁੰ- ਪਹੁੰਚਣ ਤੋਂ ਪਹਿਲਾਂ ਪਹਿਲਾਂ ਉੱਥੇ ਟੀਚਰ ਆ ਜਾਣਗੇ। ਪਰ ਮੰਤਰੀ ਸਾਹਿਬ ਨੂੰ ਮੈਂ ਇੱਕ ਗੱਲ ਪੁੱਛਣੀ ਚਾਹਨਾ ਕਿ ਪਿਛਲੀ ਵਾਰੀ ਜਦੋਂ ਸੈਸ਼ਨ ਲੱਗਿਆ ਸੀ, ਉਸ ਵੇਲੇ ਮੇਰੇ ਹਲਕੇ ਦੇ ਵਿੱਚ ਤਿੰਨ ਸਕੂਲ ਜਿਹੜੇ ਸੀ ਟੀਚਰਲੈਸ ਸੀਗੇ। ਮੰਤਰੀ ਸਾਹਿਬ ਮੈਨੂੰ ਕਹਿੰਦੇ ਵੀ ਤੁਹਾਨੂੰ ਅਸੀਂ ਟੀਚਰਲੈਸ ਸਕੂਲ ਨਹੀਂ ਰਹਿਣ ਦਿਆਂਗੇ, ਵੀ ਤੁਹਾਡੇ ਜਾਣ ਤੱਕ ਟੀਚਰ ਦੇ ਦਿਆਂਗੇ। ਪਰ ਆ ਤਿੰਨ ਮਹੀਨੇ ਬਾਅਦ ਉਹ ਤਿੰਨ ਦੇ ਚਾਰ ਹੋ ਗਏ। ਮੈਂ ਇਹ ਮੰਤਰੀ ਸਾਹਿਬ ਨੂੰ ਜਾਣਨਾ ਚਾਹਨਾ ਕਿ ਕਿਹਦੀ ਸਜ਼ਾ ਕਿਹਨੂੰ ਦੇ ਰਹੇ ਹੋ? ਮੈਂ ਵੀ ਤੁਹਾਡਾ ਧੰਨਵਾਦ ਕਰੂੰਗਾ ਕਿ ਜੇ ਤੁਸੀਂ ਮੇਰੇ ਹਲਕੇ ਦੇ ਬੱਚਿਆਂ ਨੂੰ ਟੀਚਰ ਦੇ ਦਿਓ ਤਾਂ ਕਿ ਉਹ ਪੜ੍ਹ ਸਕਣ। ਇਹਦਾ
ਸਰਦਾਰ ਹਰਜੋਤ ਸਿੰਘ ਬੈਂਸ, ਤੁਸੀਂ ਤਿੰਨ ਦੇ ਚਾਰ ਪੁੱਛ ਲਿਆ ਇਹਨਾਂ ਤੋਂ।
ਮਾਨ ਮਾਨਯੋਗ ਸਪੀਕਰ ਸਾਹਿਬ, ਹੁਣ ਮੈਨੂੰ ਦੋ ਕੁ ਮਿੰਟ ਦੇ ਦਿਓ।
ਜੀ।
ਪਹਿਲਾਂ ਤਾਂ ਜੀ ਮੈਂ ਸਵਾਲ ਸਹੀ ਤਰੀਕੇ ਨਾਲ ਜੋ ਲਿਖਿਆ ਗਿਆ, ਜੋ ਮੇਰੇ ਕੋਲ ਹੋਇਆ, ਮਾਨਯੋਗ ਵਿਧਾਇਕ ਸਾਹਿਬ ਨੇ ਪੁੱਛਿਆ ਕਿ ਹਲਕਾ ਬੰਗੇ ਦੇ ਵਿੱਚ ਇਸ ਵੇਲੇ ਕਿੰਨੇ ਤੇ ਕਿਹੜੇ ਸਰਕਾਰੀ ਸਕੂਲ ਅਧਿਆਪਕਾਂ ਤੋਂ ਬਗੈਰ ਹਨ?
ਜੀ।
ਊੜਾ ਐੜਾ ਸੀਗਾ ਜੀ, ਇਹਨਾਂ ਵੱਖ-ਵੱਖ ਸਰਕਾਰੀ ਸਕੂਲਾਂ ਵਿੱਚ ਟੀਚਿੰਗ ਅਤੇ ਨਾਨ ਟੀਚਿੰਗ ਸਟਾਫ ਦੀਆਂ ਕਿੰਨੀਆਂ-ਕਿੰਨੀਆਂ ਮਨਜ਼ੂਰਸ਼ੁਦਾ ਅਸਾਮੀਆਂ ਹਨ, ਉਹਨਾਂ ਵਿੱਚੋਂ ਕਿੰਨੀਆਂ ਅਸਾਮੀਆਂ ਖਾਲੀ ਪਈਆਂ ਹਨ ਅਤੇ ਕਿੰਨੀਆਂ ਅਸਾਮੀਆਂ ਨੂੰ ਨੂੰ ਕਦੋਂ ਤੱਕ ਭਰ ਦਿੱਤਾ ਜਾਵੇਗਾ, ਵੇਰਵੇ ਸਹਿਤ ਦੱਸਿਆ ਜਾਵੇ। ਸਰ, ਹਲਕਾ ਬੰਗੇ ਦੇ ਵਿੱਚ ਚਾਰ ਸਕੂਲ ਨੇ ਸਰ। ਪਹਿਲਾ ਸਕੂਲ ਹੈ ਸਰ ਸਰਕਾਰੀ ਮਿਡਲ ਸਕੂਲ ਬਾਜੋਂ। ਤਿੰਨ ਅਸਾਮੀਆਂ ਸਰ ਇੱਥੇ ਟੀਚਿੰਗ ਦੀਆਂ ਨੇ, ਇੱਕ ਅਸਾਮੀ ਸਰ ਇੱਥੇ ਨਾਨ ਟੀਚਿੰਗ ਦੀ ਹੈ। ਬੱਚੇ ਪੜ੍ਹਦੇ ਆ ਸਰ ਇੱਥੇ ਨੌਂ, ਪਰ ਇਹ ਸਰ ਸਕੂਲ ਟੀਚਰਲੈਸ ਨਹੀਂ, ਆਰਜੀ ਪ੍ਰਬੰਧ ਸਰ ਉੱਥੇ ਟੀਚਰ ਸਾਡਾ ਜਾਂਦਾ ਹੈ, ਪੜ੍ਹਾਉਂਦਾ ਹੈ, ਆਰਜੀ ਪ੍ਰਬੰਧ ਉੱਥੇ ਹੈ। ਦੂਜਾ ਸਕੂਲ ਹੈ ਸਰ ਸਰਕਾਰੀ ਮਿਡਲ ਸਕੂਲ ਰਾਏਪੁਰ ਡਾਬਾ। ਇੱਥੇ ਵੀ ਸਰ ਤਿੰਨ ਅਸਾਮੀਆਂ ਨੇ ਟੀਚਿੰਗ ਦੀਆਂ, ਇੱਕ ਨਾਨ ਟੀਚਿੰਗ ਦੀ ਹੈ। ਬੱਚੇ ਪੜ੍ਹਦੇ ਨੇ ਬਾਰਾਂ। ਇੱਥੇ ਅਸਾਮੀਆਂ ਹੈਗੀਆਂ ਸਰ, ਇੱਕ ਟੀਚਿੰਗ ਦੀ ਤੇ ਇੱਕ ਨਾਨ ਟੀਚਿੰਗ ਦੀ। ਆਰਜੀ ਪ੍ਰਬੰਧ ਇੱਥੇ ਤੇ ਇੱਥੇ ਬੱਚੇ ਹੈ ਸੈਂਤੀ। ਇੱਥੇ ਸਰ ਅਸਾਮੀ ਇੱਕ ਹੈ, ਪਰ ਮੈਂ ਅੱਜ ਹੀ ਨਿਰਦੇਸ਼ ਦੇ ਦਿੰਦਾ ਸਰ, ਇੱਥੇ ਦੂਜਾ ਟੀਚਰ ਇਮੀਡੀਏਟਲੀ ਅਸੀਂ ਪੋਸਟ ਕਰ ਦਾਂਗੇ, ਕਿਉਂਕਿ ਸਾਡੀ ਪਾਲਿਸੀ ਹੈ ਤੀਹ ਬੱਚਿਆਂ ਦੇ ਉੱਤੇ ਅਸੀਂ ਇੱਕ ਟੀਚਰ ਦੇ ਰਹੇ ਹਾਂ। ਸਰ, ਮੈਂ ਪਿਛਲੀ ਵਾਰ ਵੀ ਵਿਧਾਨ ਸਭਾ 'ਚ ਦੱਸਿਆ ਸੀ, ਸਾਡੀਆਂ ਦੋ ਭਰਤੀਆਂ ਪੰਜ ਨੌਂ ਨੌਂ ਚਾਰ ਤੇ ਦੋ ਤਿੰਨ ਛੇ ਚਾਰ, ਤੇਈ ਚੌਂਹਠ ਤਾਂ ਸਰ ਪਿਛਲੀ ਸਰਕਾਰ ਵੇਲੇ ਦੀ ਭਰਤੀ, ਉਹ ਦੁਬਾਰਾ ਬਹਾਲ ਕਰਾਈ ਹੈ ਡਬਲ ਬੈਂਚ ਤੋਂ, ਉਹਦੇ 'ਚ ਕੁਝ ਕਲੈਰੀਫਿਕੇਸ਼ਨ ਕਰਕੇ ਹਾਈ ਕੋਰਟ 'ਚ ਹੈ। ਪੰਜ ਨੌਂ ਨੌਂ ਚਾਰ ਦੀ ਸਰ ਕੱਲ ਤਾਰੀਖ ਸੀ। ਸਰ, ਅਸੀਂ ਏਜੀ ਆਫਿਸ ਦੇ ਸਹਿਯੋਗ ਦੇ ਨਾਲ ਉਹ ਦੋਨੋਂ ਭਰਤੀਆਂ ਨੂੰ ਬਹੁਤ ਸਰ ਐਗਜ਼ਾਮ ਹੋ ਗਏ, ਰਿਜ਼ਲਟ ਤਿਆਰ ਨੇ ਸਰ, ਸਿਰਫ ਅਗਰ ਪਰ ਅਸੀਂ ਦੋਨੋਂ ਸਿਰਫ ਛੋਟੇ ਛੋਟੇ ਕਲੈਰੀਫਿਕੇਸ਼ਨਸ ਕਰਕੇ they are on the last leg. ਜਿੱਦਾਂ ਹੀ ਇਹ ਮੇਰੀਆਂ ਭਰਤੀਆਂ ਕੰਪਲੀਟ ਹੁੰਦੀਆਂ sir, as I last time mentioned, Punjab will be the first state ਜਿਹਦਾ ਕੋਈ ਵੀ ਸਕੂਲ ਸਰ ਟੀਚਰਲੈਸ ਜਾਂ ਸਿੰਗਲ ਟੀਚਰ ਨਹੀਂ ਹੋਊਗਾ। ਸਰ ਸਰ ਅਸੀਂ ਇਸ ਹਾਊਸ 'ਚ ਕਮਿਟ ਕੀਤਾ ਸੀਗਾ ਬਾਈ ਥਰਟੀ ਫਸਟ ਆਫ ਮਾਰਚ, ਇਕੱਤੀ ਮਾਰਚ ਆਈ ਸਰ, ਅਗਲੇ ਵੀਹ ਪੱਚੀ ਦਿਨਾਂ 'ਚ ਪੰਜਾਬ ਦੇਸ਼ ਦਾ ਪਹਿਲਾ ਸੂਬਾ ਬਣਨ ਜਾ ਰਿਹਾ ਜਿਸ ਦਾ ਹਰ ਇੱਕ ਪ੍ਰਾਇਮਰੀ, ਹਰ ਇੱਕ ਮਿਡਲ, ਹਰ ਇੱਕ ਹਾਈ ਸਕੂਲ, ਹਰ ਇੱਕ ਸੀਨੀਅਰ ਸੈਕੰਡਰੀ ਸਕੂਲ ਵਾਈਫਾਈ ਹੋਊਗਾ। ਸਰ ਸਰ ਮੈਨੂੰ ਪਤਾ ਸੀ ਮੈਨੂੰ ਪਤਾ ਸੀ I have come well prepared sir. ਇਹ ਮੇਰੇ ਕੋਲ ਬੰਗੇ ਹਲਕੇ ਦੀ ਸਾਰੀ ਸਕੂਲਾਂ ਦੀ ਡਿਟੇਲ ਹੈ ਸਰ।
ਜਿੰਨੇ ਪ੍ਰਾਇਮਰੀ ਹੈ, ਜਿੰਨੇ ਮਿਡਲ ਹੈ, ਜਿੰਨੇ ਹਾਈ ਹੈ sir, senior secondary school sir, ਅੱਜ ਤੱਕ ਤਾਂ ਬੱਚਿਆਂ ਨੂੰ ਮੰਨਿਆ ਹੀ ਨਹੀਂ ਸੀ। ਮੈਂ ਤਾਂ ਤੀਹ ਲੱਖ ਦੇ ਤੀਹ ਲੱਖ ਬੱਚਿਆਂ ਨੂੰ ਆਪਣਾ ਮੰਨਦਾ। ਨੌ ਸੌ ਸਕੂਲਾਂ 'ਚ ਖੁਦ ਜਾ ਕੇ ਦੇਖਿਆ। ਤੇਰਾਂ ਕਰੋੜ ਰੁਪਇਆ ਸਰ ਤੇਈ ਮਹੀਨਿਆਂ ਦੀ bhagwant mann ਸਰਕਾਰ ਨੇ ਹਲਕਾ ਬੰਗੇ 'ਚ ਭੇਜਿਆ ਸਰ, ਤੇਰਾਂ ਕਰੋੜ, ਜਿਹ 'ਚੋਂ ਡੇਢ ਕਰੋੜ ਚਾਰ ਦੀਵਾਰੀ ਦਾ sir. There were no boundary walls sir, classroom ਨਹੀਂ ਸੀ ਸਰ। ਇੱਕ ਲੱਖ ਡੈਸਕ ਭੇਜਿਆ ਸਰ ਅਸੀਂ ਉੱਨੀ ਹਜ਼ਾਰ ਸਕੂਲਾਂ 'ਚ। ਇੱਕ ਲੱਖ ਡੈਸਕ ਦਾ ਮਤਲਬ ਹੈ ਦੋ ਲੱਖ ਬੱਚਾ ਥੱਲੇ। ਸਰ, ਮੈਂ ਹੈਰਾਨ ਹੋ ਗਿਆ, ਸੋਲਾਂ ਸੌ ਇਦਾਂ ਦੇ ਸਕੂਲ ਹੈ ਜਿੱਥੇ ਆਜ਼ਾਦੀ ਤੋਂ ਬਾਅਦ ਪਹਿਲੀ ਵਾਰੀ ਬਾਉਂਡਰੀ ਵਾਲ ਬਣ ਰਹੀ ਹੈ, ਚਾਰ ਦੀਵਾਰੀ ਸਰ, ਬਾਰਾਂ ਸੌ ਕਿਲੋਮੀਟਰ ਲੰਬੀ। ਸਰ, ਸਾਰੇ ਇੱਥੇ ਹਰ ਪਾਰਟੀ ਦੇ ਇੱਥੇ ਵਿਧਾਇਕ ਬੈਠੇ, ਜਰਨਲਿਸਟ ਬੈਠੇ ਆ। ਸਰ, ਤੁਸੀਂ ਪੰਜਾਬ ਦੇ ਜਾ ਕੇ ਦੇਖੋ ਪਿੰਡਾਂ 'ਚ, ਤੁਹਾਨੂੰ ਸੜਕਾਂ ਦੇ ਸੱਜੇ ਖੱਬੇ ਚਾਰ ਦੀਵਾਰੀ ਉਸ ਦਿਖੂਗੀ, ਉਹ ਸਾਰੀ ਹੁੰਦੀ ਹੋਈ। ਤੇਰਾਂ ਹਜ਼ਾਰ ਨਵਾਂ ਕਮਰਾ ਬਣ ਰਿਹਾ ਸਰ। We are committed, ਇਹ ਸਰਕਾਰ ਸਿੱਖਿਆ ਲਈ ਕਮਿਟਡ ਹੈ ਸਰ। ਅਸੀਂ ਹੋਰ ਵੀ ਜੇ ਕੋਈ ਕਮੀ ਹੈ ਕਰਾਂਗੇ, ਪਰ ਇਹ ਸਰ ਟੀਚਰਸ ਰੈਗੂਲਰਾਈਜੇਸ਼ਨ ਜਿਹੜੇ ਅਸੀਂ ਰੈਗੂਲਰਾਈਜ਼ ਕੀਤੇ ਆ ਸਰ, ਭਰਤੀਆਂ ਜਿਹੜੀਆਂ ਹੈ, ਹਰ ਭਰਤੀਆਂ, ਕਿਉਂਕਿ ਸਰ ਉਹ ਆਪ ਕਿਤੋਂ ਨਾ ਕਿਤੋਂ ਹਾਈ ਕੋਰਟ 'ਚ ਕੋਈ ਨਾ ਕੋਈ ਪੇਚ ਫਸ ਜਾਂਦਾ ਹੈ ਸਰ। ਦਸ ਹਜ਼ਾਰ ਟੀਚਰਸ ਆ ਚੁੱਕੇ ਨੇ, so these are on the last leg. ਤੇ ਅਸੀਂ ਏਜੀ ਆਫਿਸ 'ਚ ਮੈਂ ਖੁਦ ਸਰ ਹਰ ਭਰਤੀ ਦੀ ਹਰ ਤਰੀਕ, ਹਰ ਆਰਡਰ ਦੇਖ ਰਿਹਾ ਤੇ ਵੈਰੀ ਸੂਨ ਸਰ ਅਸੀਂ ਜਿਹੜੀ ਇਹ ਵੀ ਹੈ, ਆਰਜੀ ਪ੍ਰਬੰਧ ਤਾਂ ਇੱਥੇ ਹੈ ਹੀ ਹੈ, ਤੇ ਜਿਹੜੇ ਬਾਕੀ ਵੀ ਹੈ ਸਰ, ਜਲਦੀ ਜਿੱਦਾਂ ਆਉਂਦੇ ਆ ਅਸੀਂ ਭੇਜਾਂਗੇ ਟੀਚਰ।
Thank you. ਸੁੱਖੀ ਜੀ, ਸਪਲੀਮੈਂਟ।
ਆ ਚੁੱਕੇ ਨੇ, so these are on the last leg. ਤੇ ਅਸੀਂ ਏਜੀ ਆਫਿਸ 'ਚ ਮੈਂ ਖੁਦ ਸਰ ਹਰ ਭਰਤੀ ਦੀ ਹਰ ਤਰੀਕ, ਹਰ ਆਰਡਰ ਦੇਖ ਰਿਹਾ ਤੇ ਵੈਰੀ ਸੂਨ ਸਰ ਅਸੀਂ ਜਿਹੜੀ ਇਹ ਵੀ ਹੈ, ਆਰਜੀ ਪ੍ਰਬੰਧ ਤਾਂ ਇੱਥੇ ਹੈ ਹੀ ਹੈ, ਤੇ ਜਿਹੜੇ ਬਾਕੀ ਵੀ ਹੈ ਸਰ, ਜਲਦੀ ਜਿੱਦਾਂ ਆਉਂਦੇ ਆ ਅਸੀਂ ਭੇਜਾਂਗੇ teacher।
Thank you. ਸੁੱਖੀ ਜੀ, ਸਪਲੀਮੈਂਟ।
ਸਰ, ਬੜਾ ਧੰਨਵਾਦ ਮੰਤਰੀ ਸਾਹਿਬ ਦਾ, ਇਨੀ ਕਈ ਕੁਝ ਬੰਗੇ ਚ ਗਿਣਾਤਾ।
ਵੈਸੇ ਇੱਕ ਗੱਲ ਹੋਰ ਹੈ ਡਾਕਟਰ ਸਾਹਿਬ, ਜਿੱਥੇ ਬਾਰਾਂ ਤੇਰਾਂ ਬੱਚੇ ਆ, ਕੀ ਉਹਨਾਂ ਨੂੰ ਕਿਤੇ ਮਰਜ ਮੁਰਜ ਨਾ ਕਰ ਕੀਤਾ ਜਾਵੇ?
ਮੈਂ ਇੱਕ ਮਿੰਟ ਜੀ, ਇੱਕ ਮਿੰਟ, ਹਾਂਜੀ। ਮੈਂ ਸਰ ਉਹੀ ਕੁਐਸਚਨ ਕਰਨ ਲੱਗਾ ਸਰ, ਉਹੀ ਮੈਂ ਤੁਹਾਨੂੰ ਉਹ ਸੌਖਾ ਕਰਨ ਲੱਗਾ ਤੁਹਾਨੂੰ ਸਰ ਥੋੜ੍ਹਾ ਜਿਹਾ। ਪਹਿਲਾਂ ਤਾਂ ਮੈਂ ਸਰ ਜਿਹੜੀ ਗੱਲ ਮੈਂ ਤੁਹਾਨੂੰ ਇਹਨਾਂ ਨੂੰ ਇਹ, ਜਿਹੜੀ ਜ਼ਿਆਦਾ ਜ਼ਰੂਰੀ ਹੈ ਸਰ, ਮੈਂ ਇਹ ਗੱਲ ਜਾਣਦਾ ਜੇ ਨੰਬਰ ਆਫ ਸਟੂਡੈਂਟਸ ਘੱਟ ਘੱਟ ਵਾ।
ਜੀ ਹਾਂ, ਪਲੀਜ਼।
ਸਰ, ਮੈਂ ਪਿਛਲੀ ਵਾਰੀ ਵੀ ਕੁਐਸਚਨ ਕੀਤਾ ਸੀ ਕਿ ਕਿਉਂ ਨਹੀਂ ਹਰ ਜਿਹੜਾ ਪ੍ਰਾਈਵੇਟ ਸਕੂਲ ਆ ਉਹਨੂੰ ਪੱਚੀ ਪਰਸੈਂਟ ਜਿਹੜੇ ਬੱਚੇ ਆ ਉਹ ਆਪਣੇ ਸਕੂਲ 'ਚ ਪੜ੍ਹਾਉਣੇ ਪੈਂਦੇ ਆ। ਬੱਚੇ ਦੀ ਚੁਆਇਸ ਹੈ ਕਿ ਉਹ ਕਿਹੜੇ ਸਕੂਲ ਜਾਣਾ। ਉਹਦੇ ਲਈ ਬਜਟ ਕਿਉਂ ਨਹੀਂ ਰੱਖ ਲੈਂਦੇ ਆਪਾਂ ਇਹਨਾਂ ਸਕੂਲਾਂ ਨੂੰ? ਛੋਟੇ ਛੋਟੇ ਜਿਹੜੇ ਸਕੂਲ, ਜਿਹੜੇ ਘੱਟ ਗਿਣਤੀ ਵਾਲੇ ਬੱਚੇ, ਜਿੱਥੇ ਬੱਚੇ ਘੱਟ ਵਾ, ਉਹਨਾਂ ਬੱਚਿਆਂ ਨੂੰ ਕਿਉਂ ਨਹੀਂ, ਪ੍ਰਾਈਵੇਟ ਲੋਕ ਤਾਂ ਪੜ੍ਹਾਉਣਾ ਚਾਹੁੰਦੇ ਆਪਣੇ ਬੱਚਿਆਂ ਨੂੰ, ਕਿਉਂ ਨਹੀਂ ਉਹਨਾਂ ਨੂੰ ਚੰਗੇ ਜਿਹੜੇ ਪ੍ਰਾਈਵੇਟ ਸਕੂਲ ਆ ਉਹਦੇ ਲਈ ਸੈਪਰੇਟ ਬਜਟ ਰੱਖ ਕੇ ਉਹਨਾਂ ਨੂੰ ਉੱਥੇ, ਜਿੰਨਾ ਚਿਰ ਤੁਸੀਂ ਟੀਚਰ ਨਹੀਂ ਦਿੰਦੇ ਉਹਨਾਂ ਚਿਰ ਉੱਥੇ ਪੜ੍ਹਾਉਣਾ ਸ਼ੁਰੂ ਕਿਉਂ ਨਹੀਂ ਕਰਦੇ? ਕੀ ਕੋਈ ਇਦਾਂ ਦੀ ਤਜਵੀਜ਼ ਹੈ ਮੰਤਰੀ ਸਾਹਿਬ ਕਿ ਅਸੀਂ ਉਹਨਾਂ ਬੱਚਿਆਂ ਨੂੰ ਪ੍ਰਾਈਵੇਟ ਚੰਗੇ ਸਕੂਲਾਂ 'ਚ ਪੜ੍ਹਾ ਸਕੀਏ?
Thank you, thank ਮੰਤਰੀ ਜੀ।
ਸਰ, ਪੰਜਾਬ ਇੱਕ ਐਦਾਂ ਦਾ ਸੂਬਾ ਹੈ ਸਰ ਜਿਹਦੇ ਹਰ ਪਿੰਡ ਸਕੂਲਸ ਨੇ। ਸਰ, ਜਿਹੜੀ ਇਹ ਪਾਲਿਸੀ ਹੈ ਪੰਜਾਬ ਨੇ ਅੱਜ ਤੱਕ ਅਡਾਪਟ ਨਹੀਂ ਕੀਤੀ, ਕਿਉਂਕਿ ਅਸੀਂ ਆਪਣੇ ਸਰਕਾਰੀ ਸਕੂਲਾਂ ਨੂੰ ਬਹੁਤ ਸ਼ਾਨਦਾਰ ਬਣਾਉਣਾ ਚਾਹੁੰਦੇ ਹਾਂ। ਅਸੀਂ ਸਰ ਸਾਡੀ ਕੋਸ਼ਿਸ਼ ਇਹ ਹੈ ਤੇ ਅਸੀਂ ਆਲਰੇਡੀ ਸ਼ੁਰੂਆਤ ਕਰ ਚੁੱਕੇ ਹਾਂ।
ਅੱਜ ਤਕਰੀਬਨ ਦਸ ਹਜ਼ਾਰ ਬੱਚੇ ਪਹਿਲੀ ਵਾਰੀ ਹੈ ਸਰ ਪੰਜਾਬ ਦੇ ਸਰਕਾਰੀ ਸਕੂਲਾਂ 'ਚ, ਸੇਮ ਜਿਵੇਂ ਪ੍ਰਾਈਵੇਟ ਸਕੂਲਾਂ 'ਚ ਟਰਾਂਸਪੋਰਟ ਸਰਵਿਸ ਹੈ ਸਰ, ਅਸੀਂ ਸ਼ੁਰੂਆਤ ਕਰ ਦਿੱਤੀ ਹੈ। ਦਸ ਹਜ਼ਾਰ ਲੜਕੀਆਂ ਅੱਜ ਉਹ ਸੁਵਿਧਾ ਦਾ ਲਾਭ ਲੈ ਰਹੀਆਂ ਸਰ। ਹੌਲੀ ਹੌਲੀ ਅਸੀਂ ਆਪਣੇ ਟਰਾਂਸਪੋਰਟ ਫੈਸਿਲਿਟੀਆਂ ਨੂੰ, ਸਰ, ਮੈਂ ਇਹਦੇ ਲਈ ਸਾਰੇ ਹਾਊਸ ਦਾ ਸਹਿਯੋਗ ਚਾਹੁੰਦਾ ਕਿਉਂਕਿ ਅੱਜ ਵੀ ਸਰ ਇਹ ਮਿਡਲ ਸਕੂਲ ਬੰਦ ਹੋਣੇ ਚਾਹੀਦੇ ਨੇ। MLA ਸਾਹਿਬ ਸਾਥ ਦੇਣ, ਮੈਂ ਤਿੰਨੋਂ ਸਕੂਲ ਸਰ ਬੰਦ ਕਰੂੰਗਾ। ਇਹਨਾਂ ਨੂੰ ਆਲੇ ਦੁਆਲੇ sir we will arrange transport facility। ਪਰ ਸਰ ਦੁੱਖ ਇਸ ਗੱਲ ਦਾ ਹੈ, ਹਰ ਬੰਦਾ ਕਹਿੰਦਾ ਜੀ ਸਾਡਾ ਸਕੂਲ ਅਪਗ੍ਰੇਡ ਕਰ ਦਿਓ, ਹਰ ਪਿੰਡ ਵਿੱਚ ਬਾਰ੍ਹਵੀਂ ਵਾਲਾ। ਸਰ, ਵੀ ਆਰ ਫੋਕਸਿੰਗ ਕਿ ਅਸੀਂ ਹਰ ਪੰਜ ਸੱਤ ਦਸ ਕਿਲੋਮੀਟਰ 'ਚ ਇੱਕ ਸਕੂਲ ਇਦਾਂ ਦਾ ਬਣਾਈਏ ਜਿੱਥੇ ਸਭ ਕੁਝ ਹੋਵੇ, ਸ਼ਾਨਦਾਰ ਖੇਡ ਫੈਸਿਲਿਟੀਆਂ ਵੀ ਹੋਣ ਤੇ ਅਸੀਂ ਟਰਾਂਸਪੋਰਟ ਸਰਵਿਸ ਦਈਏ। ਅਗਰ ਸਾਰੇ ਵਿਧ- ਅ, ਸਾਰੇ ਵਿਧਾਇਕ ਸਾਹਿਬਾਨ ਸਾਡਾ ਸਾਥ ਦੇਵਾਂਗੇ ਤਾਂ ਆਪਾਂ ਬਹੁਤ ਜਲਦੀ ਉਹ ਅਚੀਵ ਕਰਾਂਗੇ ਸਰ। ਮਿਡਲ ਸਕੂਲ ਸਰ, ਅੱਜ ਮਿਡਲ ਸਕੂਲਾਂ ਦਾ ਹੀ ਹਾਲਾਤ ਹੈ। ਮੈਜੋਰਿਟੀ ਆਫ ਮਿਡਲ ਸਕੂਲ, ਪੱਚੀ ਸੌ ਮਿਡਲ ਸਕੂਲ ਹੈ ਸਰ, ਉਹਨਾਂ 'ਚ ਸਰ ਹੈ ਹੀ ਨਹੀਂ ਸਰ। ਇਹੀ ਟੀਚਰ ਸਾਡੇ ਸਾਡੇ ਸੀਨੀਅਰ ਸੈਕੰਡਰੀ ਸਕੂਲਾਂ 'ਚ ਜਾਵਣਗੇ। Thank you sir.